ਹਲਾ ਤੇਰਾ ਫੁਲੜਾ ਸੜੀਆਂ ਸੇ ਤੇਰਾ ਕਾਲਨਾ ਫੁਲੜਾ ਕਲਮਾ ਵਾਜੂ ਤਰ ਤ ਮੁੱਛੇ ਧੋਣਤੀ ਨਹੀਂ ਭਈ ਬਾਬੋ ਬਾਬੋ ਮਾਂ ਬਾਬੋ ਸੋ ਟਾਈਮ ਹੰਬਲ ਵਾਜੀ ਹੋਣਾ ਨਿਵੇਂ ਲੋ ਬਾਬਾ ਮਾਂ ਪਧਾਓ ਬਣਾ ਬੋ ਸ ਬੜਿਆ ਤੋਣੇ ਕਰ ਮਾਰੇ ਮੋਤੀ ਗਣਵਾਸੀ મો દાવ દની તમ મતે ગણવાસી ભાઈ મે તા ગણી એ વર્ત ગણ મારો રોમી ઓભુ આકે છે ચારી જસની પાળી રાખું તો આઠ મણ આવલાસી